ਨਾ ਕਿ ਰੀਤ ਰਿਵਾਜ ਦੀ ਗੱਲ ਕਰਦੇ ਹਾਂ, ਆਮ ਤੌਰ ਤੇ ਹਰ ਇੱਕ ਘਰ 'ਚ ਤੁਹਾਨੂੰ ਇੱਕ ਗੱਲ ਮਿਲੇਗੀ, ਅਖੰਡ ਪਾਠ ਕਰਾਓਗੇ ਤਾਂ ਰੀਤੀ ਰਿਵਾਜ, ਸੁਖਮਨੀ ਸਾਹਿਬ, ਸਹਿਜ ਪਾਠ, ਕੁਝ ਵੀ ਕਰ ਲਓਗੇ ਉੱਥੇ ਰੀਤ ਰਿਵਾਜ ਆਏਗਾ, ਕਿਉਂਕਿ ਉਹ ਰੀਤ ਰਿਵਾਜ ਹਿੰਦੂ ਧਰਮ ਦੀ ਬੁਨਿਆਦ ਮੁਤਾਬਕ ਸੀ ਔਰ ਚਲਾਇਆ ਹੋਇਆ ਬ੍ਰਾਹਮਣਾਂ ਦਾ ਸੀ। ਗੁਰਬਾਣੀ 'ਚ ਇਤਿਹਾਸ ਐਸਾ ਕੋਈ ਜ਼ਿਕਰ ਨਹੀਂ ਆਇਆ, ਨਾ ਸ਼ਗਨ ਅਪਸ਼ਗਨਾਂ ਦੀ ਗੱਲ ਗੁਰਬਾਣੀ ਨੇ ਖੰਡਨ ਕੀਤੀ ਹੈ। ਅਸੀਂ ਕਰਦੇ ਹਾਂ ਵੀ ਸ਼ਗਨ ਹੋ ਗਿਆ, ਅਪਸ਼ਗਨ ਹੋ ਗਿਆ, ਅੱਜ ਵੀਰਵਾਰ ਹੈ, ਇੱਦਾਂ ਇਹ ਚੀਜ਼ਾਂ ਅਸੀਂ ਆਪਣੀ ਮੱਤ ਆਪਣੀ ਸੋਚ ਅਨੁਸਾਰ ਬਣਾਈਆਂ ਨੇ, ਗੁਰੂ ਨੇ ਐਸਾ ਕੁਝ ਨਹੀਂ ਬਣਾਇਆ। ਇਹ ਬ੍ਰਾਹਮਣਾਂ ਦੇ ਕੀਤੇ ਹੋਏ ਕਾਰਜ ਨੇ, ਜਿਹੜੇ ਗੁਰੂ ਨਾਨਕ ਸਾਹਿਬ ਨੇ 10 ਸਾਲ ਦੀ ਉਮਰ ਤੋਂ ਬਗਾਵਤ ਕਰਤੀ ਸੀ। ਦਸਵੇਂ ਜਾਮੇ 'ਚ ਪੰਡਤ ਸਾਡੇ ਧਰਮ ਦੇ ਵਿੱਚ ਗੁਰਬਾਣੀ 'ਚ ਰਲਗੱਡ ਨਹੀਂ ਕਰ ਸਕਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਦੋਂ ਗੁਰੂ ਨਾਨਕ ਸਾਹਿਬ ਸਰੀਰਕ ਤੌਰ ਤੇ ਜਾਣਗੇ ਫਿਰ ਤੇ ਸਾਡਾ ਬੋਲਬਾਲਾ ਹੋਏਗਾ, ਦਬਾਅ ਹੋਏਗਾ। ਪਰ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਗੁਰੂ ਅੰਗਦ ਸਾਹਿਬ ਆ ਕੇ ਬਹਿ ਗਏ, ਗੁਰੂ ਅਮਰਦਾਸ ਜੀ ਆ ਗਏ, ਗੁਰੂ ਰਾਮਦਾਸ ਜੀ ਆ ਗਏ। ਤਰੀਕਾ ਉਹੀ ਹੈ, ਉਪਾਅ ਉਹੀ ਹੈ, ਜੁਗਤੀ ਉਹੀ ਹੈ, ਬਾਣੀ ਉਹੀ ਹੈ, ਸਿਰਫ ਸਰੀਰ ਬਦਲੇ ਖਾਧੇ। ਗੁਰੂ ਨਾਨਕ ਦੇ ਅੰਗ ਤੋਂ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਦੇਵ, ਦਸਾਂ ਗੁਰੂਆਂ ਨੇ ਇਸ ਉਪਾਧੀ ਨੂੰ ਸੰਭਾਲਿਆ ਹੈ। ਤੇ ਸਾਡੇ ਮਨ 'ਚ ਤੇ ਹੋਣਾ ਚਾਹੀਦਾ ਨਾ ਕਿ ਆਪਾਂ 10 ਗੁਰੂ ਇੱਕ ਸਮਾਨ ਸਮਝੀਏ ਤੇ ਹਰ ਇੱਕ ਗੁਰੂ ਦਾ ਦਿਹਾੜਾ ਮਨਾਉਣਾ ਚਾਹੀਦਾ। ਸ਼ਹੀਦੀ ਦਿਹਾੜਾ ਵੀ ਮਨਾਓ, ਗੁਰਪੁਰਬ ਵੀ ਮਨਾਓ, ਪਤਾ ਲੱਗਣਾ ਚਾਹੀਦਾ ਨਾ। ਸਾਡੀ ਪੀੜ੍ਹੀ ਨੂੰ ਕਿੱਦਾਂ ਪਤਾ ਲੱਗੇਗਾ? ਸਿਰਫ ਗੁਰੂ ਨਾਨਕ ਸਾਹਿਬ ਦਾ ਦਿਹਾੜਾ ਮਨਾਈਦਾ, ਗੁਰੂ ਗੋਬਿੰਦ ਸਿੰਘ ਦਾ ਤੇ ਵਿਸਾਖੀ ਮਨਾ ਲਈ, ਉਸ ਤੋਂ ਬਾਅਦ ਗੁਰੂ ਸਾਹਿਬ ਜਿਨ੍ਹਾਂ ਨੇ ਏਡੇ ਏਡੇ ਵੱਡੇ ਕਾਰਜ ਕੀਤੇ ਨੇ ਉਹ ਵੀ ਤੇ ਹੈਗੇ ਨੇ। ਹੁਣ ਗੁਰੂ ਨਾਨਕ ਜੋਤ ਦੇ ਧਾਰਨੀ ਸਤਸ਼ੀਲ, ਸ਼ਾਂਤੀ, ਗੰਭੀਰਤਾ, ਨਿਰਵੈਰਤਾ, ਧੀਰਜ, ਆਤਮ ਅਡੋਲਤਾ ਆਦਿ ਦੈਵੀ ਗੁਣਾਂ ਨਾਲ ਭਰਪੂਰ ਭਰੇ ਹਿਮਾਲਾਂ ਦੀ ਤਰ੍ਹਾਂ ਅਹਿਲ ਸ਼ਖਸੀਅਤ ਵਾਲੇ ਗੁਰੂ ਅਮਰਦਾਸ ਜੀ ਸਾਡੇ ਤੀਜੇ ਗੁਰੂ, ਗੁਰੂ ਅਮਰਦਾਸ ਜੀ ਹੋਏ। ਗੁਰੂ ਅਮਰਦਾਸ ਏਦਾਂ ਹੀ ਗੁਰੂ ਬਣ ਗਏ। ਉਹਨਾਂ ਦੀ ਜ਼ਿੰਦਗੀ ਦੇ ਗੁਰੂ ਬਣਦੇ ਪਹਿਲਾਂ 21 ਸਾਲ ਦੇਖੋ ਉਹਨਾਂ ਨੇ ਹਿੰਦੂ ਧਰਮ ਮੁਤਾਬਕ ਸਾਰੇ ਕੰਮ ਕੀਤੇ ਨੇ, ਸ਼ਗਨ ਅਪਸ਼ਗਨ, ਰੀਤ, ਹਰ ਇੱਕ ਚੀਜ਼ ਕੀਤੀ ਉਹਨਾਂ ਨੇ। ਲੇਕਿਨ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਇੱਕ ਬਾਹਮਣ ਨੂੰ ਲੰਗਰ ਛਕਾਇਆ ਤੇ ਪੁੱਛਿਆ ਉਹਨੇ ਵੀ ਤੇਰਾ ਗੁਰੂ ਕਿਹੜਾ? ਮੈਂ ਤੇ ਗੁਰੂ ਧਾਰਨ ਕੀਤਾ। ਉਹ ਕਹਿੰਦਾ ਤੂੰ ਗੁਰੂ ਨਹੀਂ ਧਾਰਨ ਕੀਤਾ, ਮੇਰਾ ਜਨਮ ਭ੍ਰਿਸ਼ਟ ਹੋ ਗਿਆ। ਉੱਥੋਂ ਸੱਟ ਵੀ ਵੱਜੀ, ਸਿੱਖਿਆ ਵੀ ਆਈ, ਅਕਲ ਇਹ ਆਈ ਕਿ ਮੈਂ 21 ਸਾਲ ਹਿੰਦੂ ਧਰਮ ਦੇ ਬਣਾਈਆਂ ਰਹੁ ਰੀਤਾਂ, ਹਿੰਦੂ ਧਰਮ ਦੇ ਬਣਾਏ ਹੋਏ ਜਿਹੜੇ ਸਿਸਟਮ ਨੂੰ ਅਪਣਾਉਂਦਾ ਰਿਹਾ, ਜਾਤ ਪਾਤ, ਭੇਦ ਭਾਵ, ਛੂਤ ਛਾਤ, ਸਤੀ ਪ੍ਰਥਾ, ਜਤੀ ਪ੍ਰਥਾ, ਹਰ ਇੱਕ ਚੀਜ਼ ਕੀਤੀ ਬਾਹਮਣਾਂ ਦੀ ਦੱਸੀ ਕਰਦੇ ਰਹੇ ਨੇ।
ਲੇਕਿਨ ਇੱਕ ਬਾਹਮਣ ਦੇ ਕਹੇ ਤੇ ਵੀ ਤੇਰਾ ਗੁਰੂ ਨਹੀਂ ਕੋਈ, ਉੱਥੋਂ ਪਤਾ ਲੱਗਾ ਕਿ ਜਿਹੜੇ ਮੈਂ 21 ਸਾਲ ਕਰਮ ਕਰਦਾ ਰਿਹਾ, ਫਿਰ ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ ਜ਼ਿੰਦਗੀ ਦੇ ਵਿੱਚ। ਜਿਹੜੇ ਮੈਂ ਕਰ ਰਿਹਾ, ਲੋਕ ਤੇ ਬੜੇ ਚਾਅ ਨਾਲ ਕਰਦੇ ਨੇ, ਕੋਈ ਹਰਿਦੁਆਰ ਜਾ ਕੇ ਕਰਦਾ ਪਿਆ, ਕੋਈ ਕਿੱਦਾਂ ਕਰਦਾ ਪਿਆ, ਕੋਈ ਕਾਂਸ਼ੀ ਦਾ ਕੜਾ ਲੈ ਕੇ ਬੈਠਾ ਹੋਇਆ। ਫਿਰ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸਪੁੱਤਰੀ ਕੋਲੋਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸੁਣੀ, ਬੀਬੀ ਅਮਰੋ ਜੀ ਕੋਲ। ਕਰਨੀ ਕਾਗਤ ਮਨ ਮਸਵਾਣੀ, ਬੁਰਾ ਭਲਾ ਦੋ ਲੇਖ ਭਏ, ਜਿਉਂ ਜਿਉਂ ਕਿਰਤ ਚਲਾਏ ਤਿਉਂ ਚੱਲੀਏ ਤਉ ਗੁਣ ਨਾਹੀ ਅੰਤਰੇ। ਉਥੋਂ ਮਨ ਖਿੱਚਿਆ ਗਿਆ, ਖਿੱਚ ਪੈ ਗਈ ਮਨ 'ਚ। ਫਿਰ ਗੁਰੂ ਅੰਗਦ ਸਾਹਿਬ ਜੀ ਕੋਲ ਆਏ ਨੇ, ਇੱਥੋਂ ਉਹਨਾਂ ਦਾ ਜਨਮ ਆਰੰਭ ਹੁੰਦਾ ਹੈ। ਸਾਡੇ ਤੀਸਰੇ ਗੁਰੂ ਆਪ ਜੀ ਦਾ ਪ੍ਰਕਾਸ਼ ਅੰਮ੍ਰਿਤਸਰ ਤੋਂ 13 ਕਿਲੋਮੀਟਰ ਦੂਰ ਪਿੰਡ ਬਾਸਰਕੇ, ਹੁਣ ਬਾਸਰਕੇ ਗਿੱਲਾਂ ਵਿਖੇ 5 ਮਈ ਸੰਨ 1469 ਨੂੰ ਹੋਇਆ ਸੀ। ਪਿਤਾ ਦਾ ਨਾਮ ਬਾਬਾ ਤੇਜਭਾਨ, ਮਾਤਾ ਸ਼੍ਰੀ ਸੁਲੱਖਣੀ ਜੀ ਸਨ। ਪਿਤਾ ਜੀ ਬਾਸਰਕੇ ਵਿਖੇ ਕਰਿਆਨਾ ਆਦਿ ਦੀ ਦੁਕਾਨ, ਖੇਤੀਬਾੜੀ ਕਰਦੇ ਸਨ, ਸਰਦੇ ਪੁੱਜਦੇ ਵਿਅਕਤੀ ਸਨ। ਮੁੱਢਲਾ ਜੀਵਨ, ਪਿਤਾ ਬਾਬਾ ਤੇਜਭਾਨ ਜੀ ਪੁਰਾਣੇ ਹਿੰਦੂ ਵੇਸ਼ ਭਾਸ਼ਾ ਵਾਲੇ ਸਨ, ਕਿਉਂਕਿ ਗੁਰੂ ਅਮਰਦਾਸ ਨੇ ਆਪਣਾ ਅੱਗਾ ਹੰਘਾਰਿਆ ਕੇ ਉਹਨਾਂ ਦੇ ਪਹਿਲਾਂ ਪਿਤਾ ਵੀ ਉਹ ਕੰਮ ਕਰਦੇ ਸਨ। ਉਸ ਸਮੇਂ ਪ੍ਰਚਲਿਤ ਸਭ ਕਰਮਕਾਂਡ ਕਰਦੇ ਸਨ ਬਾਬਾ ਤੇਜਭਾਨ ਜੀ। ਸ਼੍ਰੀ ਅਮਰਦਾਸ ਜੀ ਨੇ ਵੀ ਇਹ ਕਰਮਕਾਂਡ ਬਚਪਨ ਵਿੱਚ ਹੀ ਕਰਨੇ ਆਰੰਭ ਕਰਤੇ। ਜਿਵੇਂ ਜਿਵੇਂ ਬਾਪ ਕਰਦਾ ਗਿਆ ਉਵੇਂ ਉਹ ਪੁੱਤਰ ਕਰਦਾ ਗਿਆ, ਵੇਖੋ ਵੇਖੀ ਨਕਲ ਹੁੰਦੀ। ਉਹ ਵੀ ਪੂਰੀ ਦ੍ਰਿੜਤਾ ਤੇ ਲਗਨ ਨਾਲ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਕੰਮਕਾਰ ਵਿੱਚ ਹੀ ਹੋਇਆ। ਉਮਰ ਵਧਣ ਦੇ ਨਾਲ ਨਾਲ ਕਰਮ ਕਾਂਡਾਂ ਵਿੱਚ ਵੀ ਵਾਧਾ ਹੁੰਦਾ ਗਿਆ। ਆਪ ਹਿੰਦੂ ਧਾਰਮਿਕ ਅਸਥਾਨਾਂ ਦੀ ਯਾਤਰਾ ਨੂੰ ਜਾਣ ਲੱਗੇ ਅਤੇ ਸਾਧੂਆਂ ਸੰਨਿਆਸੀਆਂ ਲਈ ਸੰਗਤ ਕਰਨ ਲੱਗੇ, ਜਿਨ੍ਹਾਂ ਨੇ ਘਰ-ਬਾਰ ਛੱਡੇ ਸੀ ਵੀ ਘਰ 'ਚ ਰਹਿ ਕੇ ਤੁਸੀਂ ਰੱਬ ਨਹੀਂ ਪਾ ਸਕਦੇ, ਗ੍ਰਸਤੀ ਹੋ ਕੇ ਤੁਹਾਨੂੰ ਰੱਬ ਨਹੀਂ ਮਿਲਣਾ। ਸਾਡੇ ਧਰਮ ਦੇ ਅੰਦਰ ਜ਼ਿਆਦਾਤਰ ਜਿਹੜੇ ਬਾਬੇ ਆ ਨਾ, ਉਹ ਗ੍ਰਸਤੀ ਤੋਂ ਬਾਹਰ ਨੇ, ਕਿਉਂਕਿ ਉਹਨਾਂ ਦਾ ਇਹ ਦਾਅਵਾ ਹੈ, ਪਤਾ ਨਹੀਂ ਉਹ ਗੁਰਬਾਣੀ ਤੋਂ ਉੱਪਰ ਹੋ ਗਏ ਨੇ ਜਾਂ ਉਹਨਾਂ ਦੀ ਮੱਤ ਵੱਡੀ ਹੋ ਗਈ ਜਾਂ ਉਹਨਾਂ ਨੂੰ ਗੁਰੂਆਂ ਵੱਲ ਵੇਖ ਕੇ ਧਿਆਨ ਨਹੀਂ ਆਇਆ ਕਿ ਸਾਡੇ ਧਰਮ ਦੇ ਗੁਰੂ ਗੁਰੂ ਨਾਨਕ ਸਾਹਿਬ ਨੂੰ ਸਿਰਫ ਸਾਡੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ 8 ਸਾਲ ਚ ਗੁਜ਼ਰ ਗਏ ਸਨ, ਬਾਕੀ ਸਾਰੇ ਗੁਰੂਆਂ ਦਾ ਆਨੰਦ ਕਾਰਜ ਹੋਇਆ, ਗ੍ਰਸਤੀ ਨੇ ਸਾਰੇ, ਸਭ ਦਾ ਪਰਿਵਾਰ ਹੈ, ਸਭ ਦੇ ਬੱਚੇ ਨੇ। ਫਿਰ ਆਪਾਂ ਗੁਰਾਂ ਤੋਂ ਉਲਟ ਧਰਮ ਤੋਂ ਬੇਮੁਖ ਕਿੱਦਾਂ ਹੋ ਗਏ? ਆਪਣੀ ਰੀਤ ਆਪਣੀ ਮਰਿਆਦਾ ਕਿਉਂ ਚਲਾ ਕੇ ਬਹਿ ਗਏ?
ਇਸੇ ਤਰ੍ਹਾਂ ਹੀ ਸਾਧੂਆਂ ਸੰਨਿਆਸੀਆਂ ਦੀ ਸੰਗਤ ਕਰਨ ਲੱਗੇ ਜਿਹੜੇ ਘਰ ਤੋਂ ਭਗੌੜੇ ਨੇ, ਫਰਜ਼ਾਂ ਤੋਂ ਭੱਜ ਗਏ ਨੇ। ਆਪ ਜੀ ਦਾ ਵਿਆਹ 24 ਸਾਲ ਦੀ ਉਮਰ ਵਿੱਚ ਸੰਨ 1503 ਵਿੱਚ ਪਿੰਡ ਸਣਖਤਰੇ ਦੇ ਸ਼੍ਰੀ ਦੇਵੀ ਚੰਦ ਦੀ ਸੁਪੁੱਤਰੀ ਰਾਮ ਕੌਰ ਨਾਲ ਹੋਇਆ। ਸਣਖਤਰਾ ਬਾਸਰਕੇ ਤੋਂ 20-50 ਮੀਲ ਦੀ ਦੂਰੀ ਤੇ ਹੈ, ਥੋੜੀ ਦੂਰ ਸੀ। ਹੁਣ ਅੱਗੇ ਆਪ ਜੀ ਦੇ ਘਰ ਦੋ ਸੁਪੁੱਤਰ ਬਾਬਾ ਮੋਹਨ ਤੇ ਬਾਬਾ ਮੋਹਰੀ ਜੀ, ਦੋ ਸੁਪੁੱਤਰੀਆਂ ਬੀਬੀ ਦਾਨੀ ਤੇ ਬੀਬੀ ਭਾਨੀ ਜੀ ਦਾ ਜਨਮ ਹੋਇਆ। ਹੁਣ ਗੁਰੂ ਨਾਨਕ ਸਾਹਿਬ ਨੇ ਵੀ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ, ਕਿਉਂਕਿ ਹੁਕਮ ਦੀ ਉਲੰਘਣਾ ਕੀਤੀ ਸੀ, ਪੁੱਤਰੀ ਕੌਲ ਨਾ ਪਾਲਿਓ। ਗੁਰੂ ਅੰਗਦ ਸਾਹਿਬ ਨੇ ਵੀ ਨਹੀਂ ਦਿੱਤੀ, ਗੁਰੂ ਅਮਰਦਾਸ ਨੇ ਵੀ ਨਹੀਂ ਦਿੱਤੀ, ਗੁਰੂ ਰਾਮਦਾਸ ਤੋਂ ਵੰਸ਼ ਚੱਲੀ ਹੈ। ਉਹਨਾਂ ਨੇ ਆਪਣੇ ਪੁੱਤਰਾਂ ਤੋਂ ਇਹ ਗੱਦੀ ਅਗਾਂਹ ਚਲਾਈ, ਕਿਉਂਕਿ ਹੁਕਮ ਮੰਨਿਆ ਸੀ। ਹੁਕਮ ਮੰਨਿਆ ਹੋਵੇ ਪ੍ਰਵਾਨ, ਹੁਕਮ ਮੰਨੋਗੇ ਪ੍ਰਵਾਨ ਹੋਵੋਗੇ। ਬਾਪੂ ਦੀ ਜੱਦੀ ਜ਼ਮੀਨ ਉਹਨੂੰ ਮਿਲਦੀ ਜਿਹੜਾ ਪੁੱਤਰੋਂ ਸੁਪੁੱਤਰ ਬਣਦਾ ਹੈ। ਇਸੇ ਤਰ੍ਹਾਂ ਹੁਣ ਤੀਰਥ ਯਾਤਰਾ ਦੀ ਗੱਲ ਕਰੀਏ, 1533 ਵਿੱਚ ਪਿਤਾ ਤੇਜ ਭਾਨ ਜੀ ਦਾ ਦੇਹਾਂਤ ਹੋ ਗਿਆ। ਆਪ ਉਹਨਾਂ ਦੀਆਂ ਅਸਥੀਆਂ ਲੈ ਕੇ ਗੰਗਾ ਨਦੀ ਵਿੱਚ ਪਾਉਣ ਲਈ ਹਰਿਦੁਆਰ ਗਏ, ਜਿੱਥੋਂ ਉਹਨਾਂ ਦਾ ਜੀਵਨ ਜੋ ਹਿੰਦੂ ਧਰਮ ਦੇ ਅਕੋਰਡਿੰਗ ਚੱਲਿਆ ਸੀ। ਉਂਝ ਵੀ ਆਪ ਹਰ ਸਾਲ ਗੰਗਾ ਨਦੀ ਵਿੱਚ ਇਸ਼ਨਾਨ ਕਰਨ ਲਈ ਹਰਿਦੁਆਰ ਜਾਂਦੇ ਸਨ। ਉਦੋਂ ਬੜੀ ਮਾਨਤਾ ਸੀ, ਗੰਗਾ ਛਕਾਓਗੇ ਸਿੱਧਾ ਸਵਰਗ ਮਿਲੇਗਾ। ਆਪ ਨੇ 20-21 ਵਾਰ ਹਰਿਦੁਆਰ ਯਾਤਰਾ ਕੀਤੀ, 20-21 ਸਾਲ ਹਰ ਸਾਲ ਯਾਤਰਾ ਜਾਣਾ, ਇਸ਼ਨਾਨ ਕਰਨਾ, ਉੱਦਾਂ ਹੀ ਲੰਗਰ ਭੋਜਨ ਛਕਣਾ। ਬਾਸਰਕੇ ਤੋਂ 40 ਕੁ ਮੀਲ ਦੂਰ ਪਿੰਡ ਮੇੜੇ ਵਿਖੇ ਦੁਰਗਾ ਬਾਹਮਣ ਨੇ ਯਾਤਰੂਆਂ ਦੇ ਠਹਿਰਨ ਲਈ ਇੱਕ ਵਿਸ਼ਰਾਮ ਘਰ ਬਣਾਇਆ ਹੋਇਆ ਸੀ, ਜਿਹੜਾ ਮੋਟਾ ਇਤਿਹਾਸ ਤੁਹਾਨੂੰ ਦੱਸਿਆ। ਇਹ ਬ੍ਰਾਹਮਣ ਸੀ ਉਹੀ ਜਿਹਨੇ ਕਿਹਾ ਤੇਰਾ ਗੁਰੂ ਕਿਹੜਾ ਹੈ। 1541 ਵਿੱਚ ਸ੍ਰੀ ਗੁਰੂ ਅਮਰਦਾਸ ਜੀ ਹਰਿਦੁਆਰ ਤੋਂ ਵਾਪਸੀ ਇੱਥੇ ਟਿਕੇ ਸਨ। ਜਾਣ ਲੱਗੇ ਉਹਨਾਂ ਦੇ ਨਾਲ ਇੱਕ ਬ੍ਰਹਮਚਾਰੀ ਸਾਧ ਸੀ, ਉਹ ਵੀ ਗੁਰੂ ਅਮਰਦਾਸ ਜੀ ਸੇਵਾ ਭਾਵਨਾ, ਬੋਲ ਬਾਣੀ ਅਤੇ ਹੋਰ ਸ਼ੁਭ ਗੁਣਾਂ ਕਰਕੇ ਉਹਨਾਂ ਵੱਲ ਕਾਫੀ ਖਿੱਚਿਆ ਗਿਆ ਸੀ। ਹਾਲਾਂਕਿ ਉਹ ਆਪਣਾ ਭੋਜਨ ਖੁਦ ਹੀ ਤਿਆਰ ਕਰਦਾ ਸੀ, ਕਿਉਂਕਿ ਆਸਾ ਦੀ ਵਾਰ 'ਚ ਕਿਹਾ ਨਾ, ਇੱਕ ਬਾਹਮਣ ਜਿਹੜਾ ਹੈ ਨਾ ਉਹ ਪੋਚਾ ਲਾ ਕੇ ਚੁੱਲ੍ਹੇ ਚੌਂਕੇ 'ਚ ਆਪਣਾ ਖੁਦ ਤਿਆਰ ਕਰਦਾ, ਜਿਹੜਾ ਅਸਲੀ ਬ੍ਰਾਹਮਣ ਹੈ, ਸ਼ੁੱਧ ਕਰਕੇ। ਪਰ ਹੁਣ ਉਹ ਸ੍ਰੀ ਗੁਰੂ ਅਮਰਦਾਸ ਜੀ ਦੇ ਹੱਥਾਂ ਦਾ ਤਿਆਰ ਕੀਤਾ ਭੋਜਨ ਵੀ ਛਕਣ ਲੱਗ ਪਿਆ ਸੀ। ਦੋਵਾਂ ਵਿੱਚ ਇੰਨਾ ਪ੍ਰੇਮ ਹੋਇਆ ਕਿ ਬ੍ਰਹਮਚਾਰੀ ਸਾਧ ਸ੍ਰੀ ਅਮਰਦਾਸ ਜੀ ਦੇ ਨਾਲ ਬਾਸਰਕੇ ਆ ਗਿਆ। ਉੱਥੇ ਕੁਝ ਦਿਨ ਰਿਹਾ। ਇੱਕ ਦਿਨ ਬ੍ਰਹਮਚਾਰੀ ਨੇ ਗੁਰੂ ਅਮਰਦਾਸ ਨੂੰ ਪੁੱਛ ਲਿਆ, ਤੁਹਾਡਾ ਗੁਰੂ ਕੌਣ ਹੈ? ਉਹਨਾਂ ਨੇ ਕਿਹਾ, ਗੁਰੂ ਤਾਂ ਹਜੇ ਮੈਂ ਧਾਰਿਆ ਹੀ ਨਹੀਂ, ਕਿਸੇ ਸੱਚੇ ਗੁਰੂ ਦੀ ਭਾਲ ਵਿੱਚ ਆ, ਤੁਸੀਂ ਦੱਸ ਪਾ ਦਿਓ।
ਇੰਨਾ ਸੁਣਦੇ ਸੀ ਕਿ ਬ੍ਰਹਮਚਾਰੀ ਨੂੰ ਸੱਤ ਕੱਪੜੀ ਅੱਗ ਲੱਗ ਗਈ, ਉਹ ਲੋਹਾ ਲਾਖਾ ਹੋਇਆ ਹੈ। ਗੁਰੂ ਧਾਰੇ ਮੈਂ ਨਿਗੁਰੇ ਦੇ ਹੱਥੋਂ ਅੰਨ ਪਾਣੀ ਛਕਦਾ ਰਿਹਾ, ਨਿਗੁਰੇ ਦਾ ਦਰਸ਼ਨ ਬੁਰਾ ਹੁੰਦਾ ਹੈ, ਨਿਗਰੇ ਕਾ ਨਾਉ ਬੁਰਾ, ਬਾਣੀ 'ਚ ਲਿਖਿਆ ਮਹਾਰਾਜ ਨੇ। ਮੇਰੇ ਸਾਰੇ ਕਰਮ ਧਰਮ ਜਪ ਤਪ ਸਾਰੀ ਸਾਧਨਾ ਭ੍ਰਿਸ਼ਟ ਹੋ ਗਈ ਹੈ, ਵਿਅਰਥ ਚਲੀ ਗਈ ਹੈ, ਮੇਰਾ ਤਾਂ ਜੀਵਨ ਹੀ ਬਰਬਾਦ ਹੋ ਗਿਆ। ਇਸ ਤਰ੍ਹਾਂ ਬੋਲਦਾ ਹੋਇਆ ਬ੍ਰਹਮਚਾਰੀ ਸਾਧ ਉਥੋਂ ਪਤਰਾ ਵਾਚ ਗਿਆ। ਗੁਰੂ ਅਮਰਦਾਸ ਜੀ ਨੂੰ ਇਹ ਸੁਣ ਕੇ ਬੜਾ ਝਟਕਾ ਲੱਗਾ। ਉਸ ਸਮੇਂ ਗੁਰੂ ਨਹੀਂ ਸਨ ਬਣੇ, ਉਸ ਸਮੇਂ ਬਾਬਾ ਅਮਰਦਾਸ ਜੀ ਸਨ। ਉਂਝ ਹਰਿਦੁਆਰ ਦੀ ਯਾਤਰਾ, ਤੀਰਥ ਇਸ਼ਨਾਨਾਂ ਅਤੇ ਭਾਂਤ ਭਾਂਤ ਦੇ ਕਰਮ ਕਾਂਡਾਂ ਕਰਕੇ ਵੀ ਉਹਨਾਂ ਨੂੰ ਪਰਮਾਤਮਾ ਦੀ ਮਾੜੀ ਮੋਟੀ ਵੀ ਸੋਝੀ ਨਹੀਂ ਸੀ ਹੋਈ ਅਤੇ ਧਾਰਮਿਕ ਅਧਿਆਤਮਿਕ ਪੱਖੋਂ ਕੋਈ ਤਬਦੀਲੀ ਨਹੀਂ ਸੀ ਆਈ। ਇਸ ਲਈ ਉਹਨਾਂ ਦੇ ਮਨ ਵਿੱਚ ਗੁਰੂ ਧਾਰਨ ਦੀ ਅਭਿਲਾਸ਼ਾ ਤੇਜ਼ ਹੋ ਗਈ। ਬਾਬਾ ਅਮਰਦਾਸ ਜੀ ਦੇ ਭਰਾ ਸ਼੍ਰੀ ਮਾਣਕ ਚੰਦ ਜੀ ਦੇ ਸੁਪੁੱਤਰ ਭਾਈ ਜਸੂ ਦਾ ਵਿਆਹ ਕੁਝ ਮਹੀਨੇ ਪਹਿਲਾਂ ਹੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਨਾਲ ਹੋਇਆ। ਬ੍ਰਹਮਚਾਰੀ ਸਾਧ ਵਾਲੀ ਘਟਨਾ ਵਾਲੇ ਦਿਨ ਇੱਕ ਦਿਨ ਸਵੇਰੇ ਸਵੇਰੇ ਆਪਣੇ ਘਰ ਦੇ ਘਰੋਂ ਬੀਬੀ ਅਮਰੋ ਜੀ ਦੀ ਆਵਾਜ਼ ਨੂੰ ਸੁਣਿਆ। ਉਹ ਬੜੀ ਸੁਰੀਲੀ ਆਵਾਜ਼ ਵਿੱਚ ਗੁਰਬਾਣੀ ਦੇ ਇੱਕ ਸ਼ਬਦ ਕਰਨੀ ਕਾਗਦ ਮਨ ਮਸਵਾਣੀ ਬੁਰਾ ਭਲਾ ਦੋ ਲੇਖ ਪਏ ਪਾਠ ਕਰ ਰਹੇ ਸਨ। ਸ਼ਬਦ ਆਮ ਬੋਲ ਚਾਲ ਦੀ ਬੋਲੀ ਵਿੱਚ ਹੋਣ ਕਰਕੇ ਬਾਬਾ ਅਮਰਦਾਸ ਜੀ ਨੂੰ ਸਾਫ਼ ਸਮਝ ਆ ਰਿਹਾ ਸੀ। ਸ਼ਬਦ ਦੇ ਬੋਲ ਹੀ ਕੁਝ ਅਜਿਹੇ ਸਨ ਕਿ ਬਾਬਾ ਅਮਰਦਾਸ ਜੀ ਦੇ ਮਨ ਵਿੱਚ ਆਪਣੇ ਆਪ ਉਤਰਦੇ ਗਏ। ਗੁਰੂ ਮਿਲਾਪ ਦੀ ਇੱਛਾ ਹੋਰ ਤੇਜ਼ ਹੋ ਗਈ, ਅੰਦਰ ਹੋਰ ਅਭਿਲਾਸ਼ਾ ਹੋ ਗਈ, ਗੁਰੂ ਨੂੰ ਮਿਲਣਾ, ਗੁਰੂ ਦਾ ਮਿਲਾਪ ਹੋ ਜਾਏ, ਗੁਰੂ ਦੀ ਪ੍ਰਾਪਤੀ ਹੋ ਜਾਏ, ਹੋਰ ਵਧਿਆ ਗਿਆ। ਸ਼ਬਦ ਸੁਣਦੇ ਸਾਰ ਬਾਬਾ ਅਮਰਦਾਸ ਜੀ ਬੀਬੀ ਅਮਰੋ ਜੀ ਪਾਸ ਆ ਗਏ। ਪੁੱਛਿਆ, ਧੀਏ, ਇਹ ਬਾਣੀ ਜੋ ਤੂੰ ਪੜ੍ਹ ਰਹੀ ਸੀ ਕਿਸ ਦੀ ਉਚਾਰਨ ਕੀਤੀ ਹੈ? ਬੀਬੀ ਜੀ ਨੇ ਦੱਸਿਆ, ਇਹ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੈ। ਅੱਜ ਕੱਲ੍ਹ ਉਹਨਾਂ ਦੀ ਗੱਦੀ ਤੇ ਮੇਰੇ ਪਿਤਾ ਬੈਠੇ ਸਨ ਅਤੇ ਲੋਕਾਂ ਨੂੰ ਪ੍ਰਭੂ ਚਰਨਾਂ ਦੇ ਵਿੱਚ ਜੋੜ ਰਹੇ ਸਨ। ਤਦ ਬਾਬਾ ਜੀ ਬੋਲੇ, ਧੀਏ, ਮੈਂ ਬੁੱਢਾ ਹੋ ਗਿਆ, ਮੇਰਾ ਜੀਵਨ ਐਵੇਂ ਵਿਅਰਥ ਚਲਾ ਗਿਆ, ਮੈਨੂੰ ਪਰਮਾਤਮਾ ਦੀ ਕੋਈ ਸੋਝੀ ਨਹੀਂ। ਮੈਨੂੰ ਆਪਣੇ ਪਿਤਾ ਜੀ ਕੋਲ ਹੁਣੇ ਹੀ ਲੈ ਚੱਲ, ਮੈਂ ਉਹਨਾਂ ਨੂੰ ਗੁਰੂ ਧਾਰਨ ਕਰਕੇ ਪ੍ਰਭੂ ਦੇ ਦਰਸ਼ਨ ਕਰਨੇ ਨੇ। ਸੋ ਬੀਬੀ ਜੀ ਬਾਬਾ ਅਮਰਦਾਸ ਜੀ ਨੂੰ ਖਡੂਰ ਸਾਹਿਬ ਲੈ ਆਏ। ਉਹਨਾਂ ਨੂੰ ਦਰਬਾਰ ਦੇ ਬਾਹਰ ਛੱਡ ਕੇ ਆਪ ਅੰਦਰ ਗਏ। ਗੁਰੂ ਪਿਤਾ ਨੂੰ ਮੱਥਾ ਟੇਕ ਕੇ ਆਉਣ ਦਾ ਪ੍ਰਯੋਜਨ ਦੱਸਿਆ। ਗੁਰੂ ਅੰਗਦ ਦੇਵ ਜੀ ਨੇ ਬਾਬਾ ਅਮਰਦਾਸ ਜੀ ਨੂੰ ਅੰਦਰ ਬੁਲਾ ਲਿਆ ਅਤੇ ਕੁੜਮਾਚਾਰੀ ਦੇ ਖਿਆਲ ਨਾਲ ਉਹਨਾਂ ਦਾ ਸਵਾਗਤ ਕਰਨ ਲਈ ਖੜੇ ਹੋ ਗਏ।
ਬਾਬਾ ਅਮਰਦਾਸ ਜੀ ਅੰਦਰ ਆਏ ਅਤੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਤੇ ਡਿੱਗ ਪਏ। ਆਖਣ ਲੱਗੇ, ਮੈਂ ਕੁੜਮ ਬਣ ਕੇ ਨਹੀਂ, ਸੇਵਕ ਬਣ ਕੇ ਆਇਆ ਵਾਂ। ਇੱਕ ਤੇ ਉਮਰ ਉਹਨਾਂ ਦੀ ਵਡੇਰੀ, ਗੁਰੂ ਅੰਗਦ ਸਾਹਿਬ ਤੋਂ ਵੱਡੇ, ਬੁੱਢੇ ਹੱਡ, ਉਤੋਂ ਕੁੜਮ ਵੱਡਾ, ਲੇਕਿਨ ਨਹੀਂ, ਉਹਨਾਂ ਨੇ ਆਖਿਆ ਕਿ ਮੈਂ ਸੇਵਕ ਬਣ ਕੇ ਆਇਆ ਤੁਹਾਡੇ ਦਰ ਤੇ, ਮੈਨੂੰ ਆਪਣਾ ਸਿੱਖ ਬਣਾਓ, ਮੈਨੂੰ ਜਨਮ ਮਰਨ ਦੇ ਗੇੜ ਚੋਂ ਕੱਢੋ। ਇਹ ਘਟਨਾ 1541 ਦੀ ਹੈ। ਉਦੋਂ ਬਾਬਾ ਅਮਰਦਾਸ ਜੀ 62 ਕੁ ਸਾਲ ਦੇ ਹੋ ਚੁੱਕੇ ਸਨ। ਗੁਰੂ ਅੰਗਦ ਦੇਵ ਜੀ ਦੀ ਉਮਰ ਕੇਵਲ 36 ਸਾਲ ਦੀ ਸੀ ਗੁਰੂ ਅੰਗਦ ਸਾਹਿਬ ਜੀ ਦੀ, ਤੇ ਗੁਰੂ ਅਮਰਦਾਸ ਜੀ ਦੀ 62 ਸਾਲ ਦੀ। ਕਿੰਨੇ ਵੱਡੇ ਨੇ। ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਮਿਲਾਪ ਮਗਰੋਂ ਕਰਮ ਕਾਂਡ ਜੀਵਨ ਨੂੰ ਤਿਆਗ ਕੇ ਉਹਨਾਂ ਜੋਗੇ ਹੀ ਰਹਿ ਗਏ। ਬਿਰਧ ਆਯੂ ਵਿੱਚ ਵੀ ਉਹ ਗੁਰੂ ਜੀ ਅਤੇ ਗੁਰੂ ਦੀਆਂ ਸੰਗਤਾਂ ਦੀ ਗਾਖੜੀ ਸੇਵਾ ਨਿਭਾਉਣ ਲੱਗੇ। ਸੇਵਾ ਵੀ ਲਗਾਤਾਰ 11 ਸਾਲ ਨਿਭਾਈ, 11 ਸਾਲ। ਇੱਥੇ ਅਸੀਂ ਅੱਜ 1-2 ਮਿੰਟ, ਅੱਧਾ ਘੰਟਾ, ਮਹੀਨਾ, 6 ਮਹੀਨੇ, ਸਾਲ ਖੰਡ ਕਰਕੇ ਆਉਂਦੇ ਹਾਂ, ਮੈਂ ਤੇ ਇੰਨੀ ਸੇਵਾ ਕੀਤੀ, ਮੈਨੂੰ ਮਿਲਿਆ ਹੀ ਕੱਖ ਨਹੀਂ। ਗੁਰੂ ਅਮਰਦਾਸ ਨੂੰ ਪੁੱਛੋ ਕਿਵੇਂ ਲੱਭਦਾ, ਕਿਵੇਂ ਸੇਵਾ ਕਰੀਦੀ। ਜਤਾਣਾ ਨਹੀਂ, ਸੇਵਾ ਕਰੀ ਜਾਂਦੇ ਨੇ, ਸੇਵਾ ਕਰੀ ਜਾਂਦੇ ਨੇ। ਰੋਜ਼ ਅੰਮ੍ਰਿਤ ਵੇਲੇ ਜਾਗਦੇ ਨੇ, ਗੁਰੂ ਕੇ ਖੂਹ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ, ਜਿਸ ਨਾਲ ਗੁਰੂ ਅੰਗਦ ਦੇਵ ਜੀ ਇਸ਼ਨਾਨ ਕਰਦੇ, ਆਪ ਇਸ਼ਨਾਨ ਕਰਦੇ, ਗੁਰਬਾਣੀ ਦਾ ਪਾਠ ਕਰਦੇ, ਫਿਰ ਗੁਰਦੁਆਰ ਵਿੱਚ ਜਾ ਕੇ ਗੁਰਬਾਣੀ ਦਾ ਕੀਰਤਨ ਸੁਣਦੇ, ਲੰਗਰ ਸੇਵਾ ਕਰਦੇ, ਭਾਂਡੇ ਮਾਂਜਦੇ, ਖੂਹ ਤੋਂ ਪਾਣੀ ਲਿਆ ਕੇ ਸੰਗਤਾਂ ਨੂੰ ਇਸ਼ਨਾਨ ਕਰਾਉਂਦੇ, ਸੰਗਤਾਂ ਦੀ ਮੁੱਠੀ ਜਾਪੀ ਕਰਦੇ, ਗਰਮੀਆਂ ਵਿੱਚ ਪੱਖਾ ਝੱਲਦੇ, ਪਾਣੀ ਵਰਤਾਉਂਦੇ, ਇਹ ਸਾਰੀ ਸੇਵਾ ਕੀਤੀ। ਖਡੂਰ ਸਾਹਿਬ ਵਿੱਚ ਇੱਕ ਯੋਗੀ ਦਾ ਮੱਠ ਵੀ ਸੀ, ਉਸ ਦਾ ਮੁਖੀ ਵੀ ਯੋਗੀ ਸ਼ਿਵਨਾਥ। ਉਸਨੇ ਰਿੱਧੀਆਂ ਸਿੱਧੀਆਂ ਤੇ ਕਰਾਮਾਤੀ ਸ਼ਕਤੀਆਂ ਦਾ ਮਾਲਕ ਹੋਣ ਦਾ ਪ੍ਰਚਾਰ ਕਰਕੇ ਲੋਕਾਂ ਵਿੱਚ ਆਪਣੀ ਚੰਗੀ ਮਾਨਵਤਾ ਬਣਾਈ ਸੀ, ਚੰਗੀ ਠੁੱਕ ਬਣਾਈ ਸੀ। ਲੋਕ ਉਹਨੂੰ ਪੂਜਦੇ ਸੀ, ਵੱਡਾ ਯੋਗੀ ਹੈ। ਜਦ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਦੇ ਗੁਰਮਤਿ ਪ੍ਰਚਾਰ ਦਾ ਇੱਕ ਮਜ਼ਬੂਤ ਕੇਂਦਰ ਬਣਾ ਲਿਆ ਤਾਂ ਗੁਰਮਤਿ ਸਿਧਾਂਤਾਂ ਨਾਲ ਪ੍ਰੇਰੇ ਹੋਏ ਲੋਕ ਗੁਰੂ ਦਰਬਾਰ ਨਾਲ ਜੁੜਨ ਲੱਗੇ। ਇਸ ਨਾਲ ਯੋਗੀ ਦੀ ਪੂਜਾ ਮਾਨਤਾ ਘਟ ਗਈ ਤੇ ਹੌਲੀ ਹੌਲੀ ਖਤਮ ਹੋ ਗਈ। ਉਹ ਦੁਖੀ ਹੋ ਕੇ ਕਿਧਰੇ ਹੋਰ ਪਤਰਾ ਵਾਜ ਗਿਆ, ਹੋਰ ਕਿਤੇ ਚਲਾ ਗਿਆ। ਕੁਝ ਸਾਲਾਂ ਬਾਅਦ ਯੋਗੀ ਸ਼ਿਵਨਾਥ ਖਡੂਰ ਸਾਹਿਬ ਵਿਖੇ ਵਾਪਸ ਆ ਗਿਆ। ਹੁਣ ਤੱਕ ਕਈ ਲੋਕ ਉਸ ਨੂੰ ਭੁੱਲ ਵੀ ਚੁੱਕੇ ਸਨ, ਉਸ ਦੀ ਕਿਸੇ ਨੇ ਬਾਤ ਵੀ ਨਾ ਪੁੱਛੀ। ਉਸ ਸਾਲ ਬਾਰਿਸ਼ ਨਾ ਹੋਈ। ਯੋਗੀ ਨੇ ਇਸ ਨੂੰ ਸੁਨਹਿਰੀ ਮੌਕਾ ਜਾਣ ਕੇ ਗੁਰੂ ਸਾਹਿਬ ਵਿਰੁੱਧ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਜਿੱਥੇ ਜਤੀ ਸਤੀ ਸਿੱਧਾਂ ਯੋਗੀਆਂ ਦਾ ਸਤਿਕਾਰ ਨਾ ਹੋਵੇ, ਉੱਥੇ ਇਹੀ ਕੁਝ ਹੋਣਾ ਸੀ। ਉੱਤੋਂ ਲੋਕਾਂ ਨੇ ਇੱਕ ਕਬੀਲਦਾਰ ਗੁਰੂ ਦੀ ਮਹਿਮਾ ਸ਼ੁਰੂ ਕਰ ਦਿੱਤੀ ਹੈ। ਘੋਰ ਕਲਯੁਗ ਆ ਗਿਆ, ਲੋਕ ਤਿਆਗੀ ਸਾਧੂ ਸੰਤਾਂ ਦੀ ਨਿਰਾਦਰੀ ਕਰਨ ਲੱਗ ਪਏ ਅਤੇ ਘਰ ਵਾਲੀ ਬੰਦੇ ਨੂੰ ਪੂਜਣ ਲੱਗ ਪਏ।
ਕੀਤੀ ਦਾ ਫਲ ਤਾਂ ਭੁਗਤਣਾ ਹੀ ਪੈਣਾ, ਭੁਗਤੋ, ਦੁਖੀ ਕਿਉਂ ਹੋ ਰਹੇ ਹੋ? ਲੋਕਾਂ ਨੇ ਕਿਹਾ ਗੁਰੂ ਜੀ ਨਿਰਵੈਰ ਸਨ, ਸਭ ਨਾਲ ਪਿਆਰ ਕਰਦੇ ਹਨ, ਸਭ ਦਾ ਭਲਾ ਚਾਹੁੰਦੇ ਨੇ, ਉਹਨਾਂ ਬਾਰੇ ਇਸ ਤਰ੍ਹਾਂ ਕਹਿਣਾ ਠੀਕ ਨਹੀਂ ਹੈ। ਯੋਗੀ ਇਹ ਸੁਣ ਕੇ ਹੋਰ ਲੋਹਾ ਲਾਖਾ ਹੋ ਗਿਆ। ਆਖਣ ਲੱਗਾ ਕਿ ਜੇ ਉਹ ਗੁਰੂ ਜੀ ਰੱਬ ਦਾ ਇੰਨੇ ਵੱਡਾ ਭਗਤ ਹੈ, ਸਭ ਦਾ ਭਲਾ ਚਾਹੁੰਦਾ ਹੈ, ਉਸ ਨੂੰ ਆਖੋ ਕਿ ਰੱਬ ਨੂੰ ਕਹਿ ਕੇ ਮੀਂਹ ਪਵਾ ਦੇਵੇ, ਨਹੀਂ ਤਾਂ ਨਗਰ ਛੱਡ ਕੇ ਚਲਾ ਜਾਏ। ਕਿਸਾਨਾਂ ਫਸਲਾਂ ਦੇ ਨੁਕਸਾਨ ਕਰਕੇ ਬਹੁਤ ਪਰੇਸ਼ਾਨ ਹਨ, ਔੜ ਕਾਰਨ ਮੁਸੀਬਤ ਵਿੱਚ ਘਿਰੇ ਪਏ ਹਨ। ਉਹਨਾਂ ਗੁਰੂ ਨੂੰ ਯੋਗੀ ਦੀ ਗੱਲ ਦੱਸੀ ਜਾ ਕੇ। ਗੁਰੂ ਜੀ ਸੰਗਤਾਂ ਸਮੇਤ ਪਿੰਡ ਖਾਨ ਰਜ਼ਾਦਾ ਦੀ ਜੂਹ ਵਿੱਚ ਚਲੇ ਗਏ। ਉਹਨੇ ਦਿਨੀ ਬਾਬਾ ਅਮਰਦਾਸ ਜੀ ਬਾਸਰ ਕੇ ਗਏ ਸਨ। ਵਾਪਸ ਆਏ ਤਾਂ ਗੁਰੂ ਜੀ ਨੂੰ ਨਾ ਵੇਖ ਕੇ ਬਹੁਤ ਹੈਰਾਨ ਪਰੇਸ਼ਾਨ ਹੋਏ। ਉਂਝ ਗੁਰੂ ਜੀ ਨੂੰ ਨਗਰ ਛੱਡਿਆਂ ਵੀ 7-8 ਦਿਨ ਹੋ ਚੁੱਕੇ ਸਨ। ਯੋਗੀ ਨੇ ਧੂਣੀ ਤਾ ਕੇ ਬਥੇਰੇ ਮੰਤਰ ਪੜ੍ਹੇ, ਪਰ ਮੀਂਹ ਕਿੱਥੋਂ ਪੈਣਾ ਸੀ? ਕਿਸਾਨ ਹੋਰ ਔਖੇ ਹੋ ਗਏ। ਬਾਬਾ ਅਮਰਦਾਸ ਜੀ ਨੇ ਪਿੰਡ ਦੇ ਮੁਖੀ ਸੱਜਣਾ ਨੂੰ ਜੋ ਮਿਲ ਕੇ ਯੋਗੀ ਦੀ ਸ਼ਰਾਰਤ ਬਾਰੇ ਦੱਸਿਆ ਅਤੇ ਇਹ ਵੀ ਕਿਹਾ ਕਿ ਨਿਰੰਕਾਰ ਸਰੂਪ ਗੁਰੂ ਜੀ ਨੂੰ ਨਗਰੋਂ ਭੇਜ ਕੇ ਉਹਨਾਂ ਨੇ ਬਹੁਤ ਵੱਡਾ ਪਾਪ ਕੀਤਾ। ਤੁਸੀਂ ਗੁਰੂ ਤੋਂ ਖਿਮਾ ਮੰਗੋ, ਉਹਨਾਂ ਨੂੰ ਵਾਪਸ ਲਿਆਓ। ਦੂਜੀ ਗੱਲ, ਯੋਗੀ ਨੂੰ ਆਖੋ ਉਹ ਆਪਣੀਆਂ ਸ਼ਕਤੀਆਂ ਨਾਲ ਮੀਂਹ ਪਵਾਏ, ਉਸ ਨੂੰ ਗੁਰੂ ਜੀ ਦੀ ਨਰਾਦਰੀ ਲਈ ਵੀ ਯੋਗ ਦੰਡ ਦਿਓ। ਹੁਣ ਕਿਸਾਨ ਯੋਗੀ ਦੇ ਪਿੱਛੇ ਪੈ ਗਏ, ਉਹਨਾਂ ਹੱਥ ਖੜੇ ਕਰ ਦਿੱਤੇ। ਲੋਕਾਂ ਨੇ ਉਸ ਦੀ ਚੰਗੀ ਖਿੱਚ ਧੂਹ ਕੀਤੀ, ਉਸ ਦੀ ਮੌਤ ਹੋ ਗਈ। ਉਧਰੋਂ ਰੱਬ ਸਬੱਬੀ ਮੀਂਹ ਪੈ ਗਿਆ। ਲੋਕ ਗੁਰੂ ਜੀ ਨੂੰ ਮਿੰਨਤਾਂ ਕਰਕੇ ਵਾਪਸ ਲਿਆਏ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਦੀ ਇਸ ਗੱਲ ਦਾ ਬਹੁਤ ਬੁਰਾ ਮਨਾਇਆ ਕਿ ਉਹਨਾਂ ਯੋਗੀਆਂ ਨੂੰ ਯੋਗ ਦੰਡ ਦੇਣ ਲਈ ਲੋਕਾਂ ਨੂੰ ਕਿਹਾ ਸੀ। ਬਾਬਾ ਅਮਰਦਾਸ ਜੀ ਨੇ ਤਰਲੇ ਮਿੰਨਤਾਂ ਕਰਕੇ ਆਪਣੀ ਭੁੱਲ ਬਖਸ਼ਾ ਲਈ। ਗੁਰੂ ਅੰਗਦ ਦੇਵ ਜੀ ਦਾ ਇੱਕ ਸਿੱਖ ਸੀ ਗੋਇੰਦਾ ਮਰਵਾ, ਉਹ ਇੱਕ ਤਗੜਾ ਵਪਾਰੀ ਸੀ। ਦਰਿਆ ਬਿਆਸ ਦੇ ਪਤਨ ਤੇ ਉਸ ਦੀ ਜੋ ਕਾਫੀ ਜ਼ਮੀਨ ਸੀ, ਉਸਨੇ ਗੁਰੂ ਅੰਗਦ ਦੇਵ ਜੀ ਨੂੰ ਅੱਧੀ ਜ਼ਮੀਨ ਭੇਟਾ ਵਜੋਂ ਦਿੱਤੀ। ਬੇਨਤੀ ਕੀਤੀ ਉੱਥੇ ਨਗਰ ਵਸਾਉਣ ਦੀ ਕਿਰਪਾਲਤਾ ਕੀਤੀ ਜਾਏ। ਗੁਰੂ ਜੀ ਨੇ ਬਾਬਾ ਅਮਰਦਾਸ ਨੂੰ ਹੁਕਮ ਕੀਤਾ ਕਿ ਮਿਆਨਿਆਂ ਕਰਕੇ ਨਗਰ ਵਸਾ ਦਿੱਤਾ ਜਾਏ। ਬਾਬਾ ਅਮਰਦਾਸ ਜੀ ਨੇ ਸੰਨ 1546 ਵਿੱਚ ਨਗਰ ਵਸਾਉਣਾ ਸ਼ੁਰੂ ਕਰ ਦਿੱਤਾ। ਸਿੱਖ ਸੰਗਤ ਦੇ ਤਨ ਮਨ ਅਤੇ ਧਨ ਨਾਲ ਸੇਵਾ ਕੀਤੀ। ਕੁਝ ਮਹੀਨਿਆਂ ਵਿੱਚ ਹੀ ਕਈ ਮਕਾਨ ਦੁਕਾਨਾਂ ਬਣ ਗਈਆਂ, ਬਾਜ਼ਾਰ ਬਣ ਗਿਆ। ਪਹਿਲੇ ਸਾਲ ਤਕੜੀ ਵਸੋਂ ਹੋ ਗਈ। ਬਾਬਾ ਅਮਰਦਾਸ ਜੀ ਦੀ ਉਮਰ 73 ਸਾਲ ਦੀ ਹੋ ਚੁੱਕੀ ਸੀ। ਉਹ ਪਿਛਲੇ 11 ਸਾਲਾਂ ਤੋਂ ਲਗਾਤਾਰ ਸੇਵਾ ਨਿਭਾਉਂਦੇ ਆ ਰਹੇ ਨੇ। ਬਿਰਧ ਅਵਸਥਾ ਵਿੱਚ ਵੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਹਰ ਰੋਜ਼ ਪਾਣੀ ਦੀ ਗਾਗਰ ਲੈ ਕੇ ਆਉਂਦੇ ਨੇ। ਇੱਕ ਵੇਰ ਹਨੇਰੀ ਰਾਤ ਜੁਲਾਹੇ ਦੀ ਖੱਟੀ ਨਾਲ ਠੋਕਰ ਲੱਗਣ ਕਰਕੇ ਡਿੱਗ ਪਏ। ਡਿੱਗਣ ਦੀ ਆਵਾਜ਼ ਸੁਣ ਕੇ ਜੁਲਾਹੇ ਨੇ ਉੱਚੀ ਆਵਾਜ਼ 'ਚ ਕਿਹਾ, ਕੌਣ ਹੈ?
ਤਾਂ ਉਸ ਦੀ ਪਤਨੀ ਬੋਲੀ, ਹੋਰ ਕੌਣ ਹੋਵੇਗਾ? ਅਮਰੂ ਨਥਾਵਾਂ ਹੀ ਹੋਣਾ, ਜਿਹਨੂੰ ਕੋਈ ਟਿਕਾਈ ਨਹੀਂ ਹੈਗੀ, ਜਿਹਨੂੰ ਕੋਈ ਥਾਂ ਹੀ ਨਹੀਂ ਮਿਲਦਾ ਪਿਆ, ਜਿਸ ਨੂੰ ਨਾ ਦਿਨੇ ਚੈਨ ਹੈ ਨਾ ਰਾਤੀ ਹੈ। ਇੰਨਾ ਸੁਣ ਕੇ ਸਹਿਜ ਸੁਭਾਅ ਬੋਲੇ, ਝੱਲੀਏ, ਮੈਂ ਹੁਣ ਨਿਥਾਵਾਂ ਨਹੀਂ, ਨਿਥਾਵਾਂ ਪਹਿਲੋਂ ਆ। ਮੈਨੂੰ ਤਾਂ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਥਾਂ ਮਿਲੀ ਹੋਈ ਹੈ, ਉਹ ਮੇਰੇ ਸਿਰ ਦੇ ਸਾਈਂ ਨੇ, ਆਸਰਾ ਪਰਨਾ ਹਨ। ਇਹ ਕਹਿ ਕੇ ਆਪ ਹੌਲੀ ਹੌਲੀ ਗੁਰੂ ਘਰ ਆ ਗਏ। ਗੁਰੂ ਜੀ ਨੂੰ ਇਸ਼ਨਾਨ ਕਰਵਾਇਆ। ਰਾਤ ਵਾਲੀ ਘਟਨਾ ਦਾ ਦਿਨ ਵੇਲੇ ਗੁਰੂ ਅੰਗਦ ਸਾਹਿਬ ਜੀ ਨੂੰ ਵੀ ਪਤਾ ਲੱਗ ਗਿਆ। ਬਾਬਾ ਅਮਰਦਾਸ ਜੀ ਦੀ ਸੇਵਾ ਭਾਵਨਾ, ਗੁਰੂ ਅਤੇ ਗੁਰੂ ਦੀਆਂ ਸੰਗਤਾਂ ਨਾਲ ਪਿਆਰ ਤੇ ਗੁਰੂ ਅੰਗਦ ਦੇਵ ਜੀ ਦਾ ਮਨ ਜਿੱਤ ਲਿਆ। ਉਹਨਾਂ ਨੂੰ ਗੁਰੂ ਗੱਦੀ ਦੇ ਯੋਗ ਜਾਣ ਕੇ ਸੰਗਤ ਵਿੱਚ ਗੱਲ ਪ੍ਰਗਟ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਦੀ ਵੱਲੋਂ ਬਖਸ਼ੀ ਸਿੱਖ ਸੰਗਤਾਂ ਦੀ ਅਗਵਾਈ ਅਤੇ ਸਿੱਖੀ ਪ੍ਰਚਾਰ ਦੀ ਜ਼ਿੰਮੇਵਾਰੀ ਹੁਣ ਪਿੱਛੋਂ ਗੁਰੂ ਅਮਰਦਾਸ ਜੀ ਨਿਭਾਉਣਗੇ। ਇਸ ਗੱਲ ਦਾ ਗੁਰੂ ਜੀ ਦੇ ਸਪੁੱਤਰਾਂ ਦਾਤੂ ਤੇ ਦਾਸੂ ਜੀ ਨੇ ਬੜਾ ਬੁਰਾ ਮਨਾਇਆ ਵੀ ਮਿਲਣੀ ਸਾਨੂੰ ਚਾਹੀਦੀ, ਪੁੱਤਰ ਆਪਾਂ ਵਾਂ, ਖੂਨ ਆਪਾਂ ਉਹਨਾਂ ਦਾ, ਵਾਰਸ ਆਪਾਂ ਵਾਂ, ਪਿਓ ਸਾਡਾ ਹੈ। ਉਹ ਤਾਂ ਗੁਰਿਆਈ ਨੂੰ ਜੱਦੀ ਪੁਸ਼ਤੀ ਸਮਝ ਕੇ ਉਹਨਾਂ ਦੇ ਆਪਣਾ ਹੱਕ ਸਮਝਦੇ ਸਨ। ਮਾਤਾ ਖੀਵੀ ਜੀ ਦੇ ਸਮਝਾਉਣ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਗੁਰੂ ਅੰਗਦ ਦੇਵ ਜੀ ਮਾਰਚ 1552 ਵਿੱਚ ਭਰੇ ਦੀਵਾਨ ਵਿੱਚ ਗੁਰੂ ਅਮਰਦਾਸ ਨੂੰ ਅੱਗੇ ਮੱਥਾ ਟੇਕਿਆ, ਸੰਗਤ ਨੂੰ ਮੱਥਾ ਟੇਕਣ ਨੂੰ ਕਿਹਾ। ਇਸ ਤਰ੍ਹਾਂ ਗੁਰਿਆਈ ਦੀ ਜ਼ਿੰਮੇਵਾਰੀ ਗੁਰੂ ਅਮਰਦਾਸ ਨੂੰ ਸੌਂਪੀ ਗਈ। ਗੁਰੂ ਅੰਗਦ ਦੇਵ ਜੀ 29 ਮਾਰਚ 1552 ਨੂੰ ਜੋਤੀ ਜੋਤ ਸਮਾ ਗਏ। ਗੁਰੂ ਅਮਰਦਾਸ ਜੀ ਨੂੰ ਆਖ ਗਏ ਕਿ ਉਹਨਾਂ ਗੋਇੰਦਵਾਲ ਵਿਖੇ ਨਿਵਾਸ ਰੱਖਣਾ ਹੈ ਅਤੇ ਗੋਇੰਦਵਾਲ ਨੂੰ ਸਿੱਖੀ ਦਾ ਤਗੜਾ ਕੇਂਦਰ ਬਣਾਉਣਾ ਹੈ।